ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੇਰੇ ਕਵਣ ਕਵਣ ਗੁਣ ਕਹਿ ਕਹਿ ਤੁਮਰੀ ਮਹਿਮਾ ਵਰਨ ਨ ਸਾਕਉ। ਤੂੰ ਠਾਕੁਰ ਊਚ ਭਗਵਾਨਾ, ਕਹਾਂ ਬੁੱਧ ਪ੍ਰਭ ਤੁਛ ਹਮਾਰੀ। ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ। ਆਪ ਲੇਹੁ ਤੁਮ ਕਥਾ ਸੁਧਾਰੀ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਏਕ ਪਰਮ ਸਨਮਾਨਯੋਗ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਡ ਭਾਗੇ ਹਾਂ ਜੋ ਸਾਹਿਬ ਕਮਾਲ ਸ਼ਬਦਾ ਅਵਤਾਰ ਜੁਗੋ ਜੁਗ ਅਟਲ, ਬਾਣੀ ਕੇ ਬੋਹਿਥ ਨਾਮ ਕੇ ਜਹਾਜ਼, ਗੁਰਤਾ ਗੱਦੀ ਉੱਪਰ ਸੁਭਾਏਮਾਨ ਪ੍ਰਤੱਖ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠ ਕਰਕੇ ਜੋ ਭਾਈ ਸਾਹਿਬ ਭਾਈ ਦਰਸ਼ਨ ਸਿੰਘ ਜੀ ਪਠਾਨਵਰ, ਜੋ ਸ੍ਰੀ ਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੁਆਰਾ ਆਰੰਭੇ ਸੰਘਰਸ਼ ਦੇ ਦੌਰਾਨ ਆਪਣੀਆਂ ਸ਼ਹਾਦਤਾਂ ਦੇ ਕਰਕੇ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਪਹੁੰਚ ਗਏ ਸਨ, ਜਿਨ੍ਹਾਂ ਦੇ ਮਹਾਨ ਸ਼ਹੀਦੀ ਦਿਹਾੜੇ ਉਪਰੰਤ ਬੱਚਿਆਂ ਵੱਲੋਂ ਹਰਜਸ ਕੀਰਤਨ ਕੀਤਾ ਗਿਆ ਹੈ। ਉਪਰੰਤ ਜੋ ਸਤਿਗੁਰੂ ਰਹਿਮਤ ਦੇ ਘਰ ਵਿੱਚ ਆ ਕਰਕੇ ਅੱਜ ਦੇ ਮਹਾਨ ਸਮਾਗਮ ਦੇ ਪ੍ਰਤੀ ਸਿੱਖਾਂ ਨੂੰ ਆਪਣਾ ਉਪਦੇਸ਼, ਸਿੱਖਿਆ ਬਖਸ਼ਿਸ਼ ਕਰਦੇ ਨੇ ਸ੍ਰੀ ਮੁੱਖ ਵਾਕ ਦੇ ਰੂਪ ਦੇ ਅੰਦਰ, ਉਸ ਦੀ ਕੁਝ ਸਮਾਂ ਵਿਚਾਰ ਕਰਨ ਵਾਸਤੇ ਆਪਾਂ ਜੁੜ ਬੈਠੇ ਹਾਂ। ਜਿੰਨੀ ਵੀ ਸੰਗਤ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਪਾਕ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਹੈ, ਵਿਚਾਰ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਗੁਰੂ ਗ੍ਰੰਥ ਸਾਹਿਬ ਤੋਂ ਲਈਏ ਆਗਿਆ, ਗੁਰ ਫਤਿਹ ਕਰੋ। ਇਸ ਨਗਰ ਦੇ ਪਤਵੰਤੇ ਸੱਜਣ, ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਾਂਗਾ, ਜਿੱਥੇ ਅਸੀਂ ਉਹਨਾਂ ਮਹਾਨ ਸੂਰਬੀਰ ਯੋਧਿਆਂ ਨੂੰ ਯਾਦ ਰੱਖਣਾ ਹੈ, ਉੱਥੇ ਅੱਜ ਜਿਹੜਾ ਸਾਡਾ ਫਰਜ਼ ਹੈ, ਜਿੱਥੇ ਗੁਰੂ ਕੇ ਵਜ਼ੀਰਾਂ ਦੀ ਸੰਭਾਲ ਕਰਨੀ, ਉੱਥੇ ਬੱਚਿਆਂ ਦੀ ਸੰਭਾਲ ਕਰਨੀ। ਤੇ ਆਹ ਹੁਣੇ ਹੀ ਜੱਥਾ ਜਿਹੜਾ ਪਾਕਿਸਤਾਨ ਗਿਆ ਸੀ, ਉਹਦੇ ਵਿੱਚ ਦਾਸ ਦਰਸ਼ਨ ਕਰਕੇ ਆਇਆ। ਜਿੰਨੇ ਬੱਚੇ ਪਾਕਿਸਤਾਨ ਦੇ ਸਿੱਖਾਂ ਦੇ ਵੇਖੇ, ਕਿਸੇ ਦੇ ਕੇਸ ਕਤਲ ਨਹੀਂ। ਆਖੋ ਸਤਨਾਮ। ਕਿਸੇ ਦੇ ਵੀ ਕੇਸ ਕਤਲ ਨਹੀਂ। ਤੇ ਉਹ ਬੱਚੇ ਹਜੂਰੀ ਰਾਗੀ ਨਨਕਾਣਾ ਸਾਹਿਬ ਦੇ, ਉਹ ਬੱਚੇ ਹਜੂਰੀ ਗ੍ਰੰਥ ਸਾਹਿਬ ਸਾਨੂੰ ਆਹ ਇੰਨੀ ਸਰਦਾਰੀ ਦੇ ਗਿਆ, ਇਹ ਵੀ ਪਤਾ ਚੇਤੇ ਹੈ, ਪਰ ਪਿਤਾ ਦੇ ਬਚਨ ਭੁੱਲ ਗਏ।
ਦੇਖੋ, ਹੁਣ ਚੱਕਰ ਆਉਂਦਾ। ਤੁਸੀਂ ਸੱਚ ਚੈੱਕ ਕਰਨਾ ਤਾਂ ਹੁਣ ਚੈੱਕ ਕਰੀ ਤਾਂ
ਗੁਰਸਿੱਖੋ, ਗੁਰਬਾਣੀ ਵਿਚਾਰ ਕਰਕੇ ਜੀਵਨ ਬਣਾਇਓ। ਆਖੋ ਸਤਨਾਮ। ਆਹ ਭੁੱਲ ਗਿਆ ਸੀ, ਜ਼ਰੂਰਤ ਹੈ ਗੁਰਬਾਣੀ ਦੀ, ਬਹੁਤਾ ਨਹੀਂ ਕਰਦੇ ਹੀ ਕਰਦੇ। ਪਹਿਲਾਂ ਪਹਿਲਾਂ ਨਾ ਨਗਰ ਦੇ ਕਰਿਆ ਕਰਨ, ਬਾਬਾ ਤੂੰ ਤਾਂ। ਮੈਂ ਕਿਹਾ ਵੀ ਮੈਂ ਸਮਾਂ ਲਾਉਣਾ ਹੀ ਲਾਉਣਾ, ਮੇਰੇ ਵੱਲੋਂ ਤੁਸੀਂ ਸਮਾਂ ਪਹਿਲਾਂ ਰਾਗੀਆਂ ਦਾ ਘਟਾ ਦਿਓ। ਮੈਂ ਕਿਹਾ ਮੈਂ ਕੋਈ ਤੁਹਾਨੂੰ ਸੁਣਾਉਣ ਨੂੰ ਨਹੀਂ ਕਰ ਰਿਹਾ, ਆਪਣੇ ਆਪ
ਲਾ ਦਿਓ ਨਾਲ ਜੀਓ ਕਰਕੇ ਦੇਖੋ ਜੀਓ ਦੀ ਸਪੀਡ ਕਿੰਨੀ ਆਉਂਦੀ, ਚੈੱਕ ਕਰੀਏ ਆਪਾਂ।
ਗੁਰੂ ਨੇ ਅੱਜ ਦੇ ਸਮਾਗਮ ਦੇ ਪਰਥਾਏ ਸਾਡੀ ਝੋਲੀ ਵਿੱਚ ਕੀ ਪਾਇਆ, ਜ਼ਰੂਰਤ ਇਸ ਦੀ। ਗੁਰਸਿੱਖੋ, ਅੱਜ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ, ਆਹ ਸੰਭਾਲਣ ਦੀ ਜ਼ਰੂਰਤ ਹੈ।
ਹਲੇ ਵੀ ਹਾਲ ਵਾਲੇ ਆਉਂਦੀ ਆ।
ਜੇ ਅੱਜ ਵਿਚਾਰ ਨਾਲ ਗੁਰੂ ਕਾ ਸਿੱਖ ਜੁੜ ਗਿਆ, ਅੱਜ ਆਹ ਜਿਹੜੇ ਡੇਰੇ ਵਧੀ ਜਾਂਦੇ ਆ ਨਾ, ਆਪਣੇ ਆਪ ਹੀ ਖਤਮ ਹੋ ਜਾਣਗੇ, ਕਿਉਂਕਿ ਸਾਨੂੰ ਸੰਤ ਦੇ ਜੀਵਨ ਦਾ ਪਤਾ ਲੱਗ ਜਾਏਗਾ, ਅਸੀਂ ਜੀਵਨ ਵੱਲ ਤੱਕਾਂਗੇ।
ਜੀਵਨ ਵੱਲ ਤੱਕ ਕੇ ਫਿਰ ਐਸੇ ਸੰਤ ਦੇ ਚਰਨਾਂ ਨਾਲ ਜੁੜ ਕੇ ਉਹ ਤੋਂ ਸਿੱਖਿਆ ਲੈ ਕੇ ਆਪਣਾ ਜੀਵਨ ਸੰਵਾਰਾਂਗੇ। ਆਹ ਸੀ ਸਾਨੂੰ ਹੁਕਮ। ਸੰਤ ਨਾਲ ਜੁੜ ਕੇ ਉਹਦੇ ਪੈਰ ਪੂਜਣ ਦਾ ਹੁਕਮ ਨਹੀਂ ਸੀ। ਸੰਤ ਨਾਲ ਜੁੜ ਕੇ ਉਹਦੀ ਕਮਾਈ ਦੇ ਵਿੱਚੋਂ ਕੁਝ ਸਮਝ ਲੈ ਕੇ, ਕੁਝ ਗਿਆਨ ਲੈ ਕੇ ਆਪਣੇ ਜੀਵਨ ਨੂੰ ਸੰਵਾਰਨ ਦਾ ਹੁਕਮ ਸੀ। ਅੱਜ ਅਸੀਂ ਕਿੱਧਰ ਨੂੰ ਚੱਲ ਪਏ? ਮੇਰੇ ਵਰਗਾ ਨਾ ਦੋ ਗੱਲਾਂ ਸੁਣਾਉਂਦਾ ਤੇ ਜਿਹੜਾ ਅੰਨ੍ਹੀ ਸ਼ਰਧਾ ਧਾਰਨ ਕਰ ਲੈਂਦਾ ਨਾ, ਉਹ ਬੰਦਾ ਕਹਿੰਦਾ ਉਹ ਫਲਾਨਾ ਬਸ ਜੋ ਆਪਣੇ ਫਾਇਦੇ ਵਾਸਤੇ ਹੀ ਆਪਣੇ ਪਿੱਛੇ ਲਾ ਰਿਹਾ, ਪਰ ਅਸਲ ਵਿੱਚ ਸਾਡੇ ਪਿੱਛੇ ਨਹੀਂ ਲੱਗਣਾ, ਪਿੱਛੇ ਲੱਗਣਾ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ। ਆਖੋ ਸਤਨਾਮ। ਸੁਣੋ ਸਭ ਦੀਆਂ, ਪਰ ਆਖਰੀ ਫੈਸਲਾ ਧੰਨ ਗੁਰੂ ਗ੍ਰੰਥ ਸਾਹਿਬ ਦਾ। ਜੇ ਜੀਵਨ ਵਿੱਚ ਇਹ ਗੱਲ ਵਸਾ ਲਓਗੇ ਤੇ ਦੁਨੀਆ 'ਚ ਕੋਈ ਵੀ ਐਸਾ ਨਹੀਂ ਹੋਏਗਾ ਜਿਹੜਾ ਸਾਨੂੰ ਗਲਤ ਰਸਤੇ ਲੈ ਜਾਏਗਾ, ਜੇ ਅਸੀਂ ਗੁਰੂ ਦੀ ਗੱਲ ਸੁਣਨ ਲੱਗ ਜਾਈਏ। ਇਹ ਅੱਜ ਜ਼ਰੂਰਤ ਹੈ। ਆਓ ਅੱਜ ਆਪਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਤੇ ਜੋ ਸ਼੍ਰੀ ਮੁਖਵਾਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਅੱਜ ਬਖਸ਼ਿਆ, ਉਸ ਦੀ ਵਿਚਾਰ ਕਰਕੇ ਆਪਾਂ ਫਿਰ ਢਾਡੀ ਸਿੰਘ ਆ ਜਾਣੇ ਆ। ਉਹਨਾਂ ਤੋਂ ਆਪਾਂ ਹਰਜਸ ਗੁਰ ਇਤਿਹਾਸ ਸਰਵਣ ਕਰਨਾ, ਵਿਚਾਰਾਂ ਸਰਵਣ ਕਰਨੀਆਂ। ਆਓ ਗੁਰੂ ਸਾਹਿਬ ਨੇ ਜੋ ਬਖਸ਼ਿਸ਼ ਕੀਤੀ ਉਹ ਆਪਾਂ ਲਾਹਾ ਲੈਣ ਦੀ ਕੋਸ਼ਿਸ਼ ਕਰੀਏ। ਜਿੰਨੀ ਵੀ ਸੰਗਤ ਬੈਠੇ ਹੋ, ਇੱਕ ਵਾਰ ਬੜੇ ਪ੍ਰੇਮ ਵਿੱਚ ਭਿੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸੋਰਠ ਮਹੱਲਾ ਪੰਜਵਾਂ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ, ਜਿਨ੍ਹਾਂ ਨੇ ਆਪਣਾ ਜੀਵਨ ਵਾਰ ਕੇ ਨਾ ਸਾਨੂੰ ਸੰਦੇਸ਼ ਦਿੱਤਾ ਹੈ ਕਿ ਸਿੱਖਾ, ਜੇ ਬਾਣੀ ਦਾ ਧਾਰਨੀ ਹੋ ਜਾਏਗਾ, ਤੱਤੀ ਤਵੀ ਤੇ ਵੀ ਆਨੰਦ ਮਾਣੇਗਾ। ਇਸੇ ਕਰਕੇ ਸਾਨੂੰ ਸੁੱਖ ਮਿਲ ਹੀ ਨਹੀਂ ਰਿਹਾ। ਜ਼ਰੂਰਤ ਹੈ ਸੁੱਖ ਮੰਗੀਏ ਤਾਂ ਸੁੱਖ ਕਿਹੜਾ ਹੈ? ਨਾਮ ਦਾ ਸੁੱਖ ਹੈ। ਨਾਮ ਦੇ ਸੁੱਖ ਅੰਦਰ ਦੁਨੀਆ ਦੇ ਤਮਾਮ ਪਦਾਰਥ ਆ ਜਾਂਦੇ ਨੇ। ਗੁਰਸਿੱਖੋ, ਗੁਰੂ ਤੋਂ ਗੁਰੂ ਕਾ ਨਾਮ ਮੰਗੋ, ਗੁਰੂ ਦਾ ਪਿਆਰ ਮੰਗੋ, ਗੁਰੂ ਦੇ ਚਰਨ ਕਮਲਾਂ ਦੀ ਰਹਿਮਤ ਮੰਗੋ, ਬਸ ਫਿਰ ਉਹ ਆਪ ਹੀ ਰਹਿਮਤਾਂ ਕਰਦਾ। ਕਿਰਪਾ ਉਦੋਂ ਹੀ ਹੋਣੀ ਹੈ ਜਿੱਦੇ ਗੁਰੂ ਨੇ ਆਪ ਤੇਰੇ ਸਿਰ ਤੇ ਹੱਥ ਰੱਖ ਦਿੱਤਾ। ਸਤਨਾਮ। ਗੁਰੂ ਅਰਜਨ ਸਾਹਿਬ ਮਹਾਰਾਜ ਕੀ ਕਿਰਪਾ ਕਰਦੇ ਨੇ? ਰਹਾਉ ਦੇ ਬੰਦ ਅੰਦਰ ਸਤਿਗੁਰੂ ਮਹਾਰਾਜ ਕਹਿੰਦੇ, ਹਰ ਕੇ ਨਾਮ ਕੀ ਵਡਿਆਈ। ਐ ਭਾਈ, ਅਸਲ ਵਿੱਚ ਨਾ ਦੁਨੀਆ ਅੰਦਰ, ਆਹ ਜੋ ਜਗਤ ਹੈ, ਇਹਦੇ ਅੰਦਰ ਜੇ ਕਿਤੇ ਰਹਿਮਤ ਹੈ, ਜੇ ਕਿਤੇ ਬਖਸ਼ਿਸ਼ ਹੈ, ਦੀ ਵਡਿਆਈ ਕਰਕੇ, ਪਰਮਾਤਮਾ ਦੇ ਗੁਣ ਗਾ ਕਰਕੇ, ਉਸ ਦੀ ਸਿਫਤ ਸਲਾਹ ਕਰਕੇ ਸਾਨੂੰ ਪ੍ਰਾਪਤ ਹੁੰਦਾ ਹੈ। ਆਖੋ ਸਤਨਾਮ। ਪਰਮਾਤਮਾ ਦੇ ਗੁਣ ਗਾਏ ਬਿਨਾ ਆ ਜੀਵਨ, ਭਾਵੇਂ ਅਸੀਂ ਵਿਖਾਵਾ ਕਰੀ ਜਾਈਏ ਗੁਰੂ ਦਾ ਬਾਣਾ ਪਾ ਕਰਕੇ, ਪਰ ਅਸਲ ਜੀਵਨ ਉਹੀ ਹੈ ਜਿਸ ਦਿਨ ਬਾਣਾ ਨਹੀਂ, ਬਾਣੇ ਦੇ ਨਾਲ ਬਾਣੀ ਵੀ ਅੰਦਰ ਵਸ ਗਈ। ਆਖੋ ਸਤਨਾਮ। ਫਿਰ ਜੀਵਨ ਬਣੇਗਾ। ਗੁਰਸਿੱਖੋ, ਮਹਾਰਾਜ ਕਹਿੰਦੇ ਹੁਣ ਜਿਹੜੇ ਸ਼ਹੀਦਾਂ ਦੀ ਯਾਦ ਅੰਦਰ ਜੁੜੇ ਆ, ਸ਼ਹੀਦ ਕਿਤੇ ਸੌਖੇ ਬਣਦੇ ਨੇ? ਸ਼ਹੀਦੀ ਵਾਸਤੇ ਪਹਿਲਾਂ ਗੁਰੂ ਮਨਾਉਣਾ ਪੈਂਦਾ ਹੈ, ਸ਼ਹੀਦੀ ਤਾਂ ਪ੍ਰਾਪਤ ਹੁੰਦੀ ਹੈ। ਅੱਜ ਜੰਗ ਹੋਇਆ ਨਾ ਮਹਿਰਾਜ ਦਾ, ਛੇਵੇਂ ਪਾਤਸ਼ਾਹ ਮਹਾਰਾਜ ਦਾ, ਗੁਰੂ ਮਹਾਰਾਜ ਨਾ ਸਨਮਾਨ ਕਰਨ ਲੱਗੇ ਸਿੱਖਾਂ ਦਾ ਸਨਮਾਨ। ਤੇ ਜਦੋਂ ਸਨਮਾਨ ਕਰਨ ਲੱਗੇ ਨਾ, ਇੱਕ ਸਿੱਖ ਕਾਫੀ ਫੱਟੜ ਸੀ, ਉਹਦੇ ਜਦੋਂ ਗਲੇ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਸਿਰੋਪਾਉ ਦੀ ਬਖਸ਼ਿਸ਼ ਕਰਨ ਲੱਗੇ, ਉਹ ਸਿੱਖ ਧਾਹਾਂ ਮਾਰ ਕੇ ਰੋਣ ਲੱਗ ਪਿਆ। ਗੁਰੂ ਮਹਾਰਾਜ ਨੇ ਗਲੇ ਨਾਲ ਲਾਇਆ, ਪੁੱਛਿਆ, ਸਿੱਖਾ ਕੀ ਕਾਰਨ ਹੈ, ਰੋਂਦਾ ਕਿਉਂ ਆ, ਕੀ ਸੱਟ ਲੱਗੀ ਤਾਂ ਰੋਣਾ ਹੈ? ਉਹ ਕਹਿਣ ਲੱਗਾ, ਨਹੀਂ ਮਹਾਰਾਜ, ਮੈਂ ਸੱਟ ਲੱਗੀ ਕਰਕੇ ਨਹੀਂ ਰੋਂਦਾ, ਮੈਂ ਕਹਿੰਦਾ ਮੇਰੇ ਪਿਆਰੇ ਵੀਰ ਸ਼ਹਾਦਤ ਦਾ ਜਾਮ ਪੀ ਗਏ, ਮੈਨੂੰ ਸ਼ਹੀਦੀ ਕਾਹਤੋਂ ਨਹੀਂ ਆਈ?
ਫੋਟੋ ਭੇਜੀ ਦੇਖੋ ਮਾੜਾ ਫੋਟੋ ਭੇਜੀ, ਫੋਟੋ ਭੇਜੀ ਦੇਖਿਓ ਮਾੜਾ ਕੁ, ਫੋਟੋ ਭੇਜੀ ਦੇਖੋ ਮਾੜਾ ਕੁ, ਭੇਜੀ ਫੋਟੋ।
ਆਖੋ ਸਤਨਾਮ। ਸ਼ਹੀਦੀ ਗੁਰੂ ਦੀ ਕਿਰਪਾ ਨਾਲ ਆਉਂਦੀ ਹੈ। ਤਾਂ ਜਿਨ੍ਹਾਂ ਦੀ ਯਾਦ ਵਿੱਚ ਜੁੜੇ ਹਾਂ, ਕਿਤੇ ਨਾ ਕਿਤੇ ਉਹਨਾਂ ਦੇ ਜੀਵਨ ਵਿੱਚ ਬਾਣੀ ਹੋਏਗੀ, ਕਿਉਂਕਿ ਬਾਣੀ ਤੋਂ ਬਿਨਾਂ ਬੰਦਾ ਸੱਚ ਦੇ ਮਾਰਗ ਤੇ ਚੱਲ ਹੀ ਨਹੀਂ ਸਕਦਾ।
ਕਰਤਾ। ਕਰਤਾ।
ਅੱਜ ਸਾਡਾ ਮਨ ਮਾਇਆ ਦੇ ਅਧੀਨ ਹੈ, ਅੱਜ ਸਾਡਾ ਮਨ ਰੱਬ ਦੇ ਗੁਣ ਨਹੀਂ ਗਾਉਂਦਾ। ਆਖੋ ਸਤਨਾਮ। ਮਨ ਨਹੀਂ ਗਾਉਂਦਾ। ਜੇ ਕਿਤੇ ਬਹਿੰਦੇ ਆ ਨਾ ਸਤਸੰਗ ਵਿੱਚ, ਤਨ ਤੇ ਗਾਉਂਦਾ ਪਰ ਮਨ ਨਹੀਂ ਗਾਉਂਦਾ, ਕਿਉਂਕਿ ਮਨ ਮਾਇਆ ਦੇ ਅਧੀਨ ਹੈ।
ਜਿਵੇਂ ਜਿਵੇਂ ਬੰਦਾ ਸਤਸੰਗੀ ਬਣਦਾ ਹੈ, ਪਹਿਲਾਂ ਹੁਣ ਜਿਹੜਾ ਆਪਾਂ ਪੜ੍ਹਦੇ ਹਾਂ ਨਾ ਭਾਈ ਗੁਰਦਾਸ ਜੀ ਦਾ ਇੱਕ ਬਚਨ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਉਹਦਾ ਅਰਥ ਹੀ ਇਹ ਹੈ ਕਿ ਸਿੱਖਾ ਉਦਮ ਦਾ ਕਦਮ ਚੱਕ ਤੇ ਗੁਰੂ ਕੋਲੇ ਜਾ। ਜਿੰਨਾ ਚਿਰ ਉਹ ਉਦਮ ਦਾ ਕਦਮ ਨਹੀਂ ਚੱਕਿਆ ਜਾਂਦਾ, ਜਿੰਨਾ ਚਿਰ ਗੁਰੂ ਨਾਲ ਸਾਂਝ ਨਹੀਂ ਪੈਂਦੀ, ਓਨਾ ਚਿਰ ਕਰੋੜਾਂ ਕਦਮ ਚੱਲ ਕੇ ਗੁਰੂ ਨਹੀਂ ਆਏਗਾ। ਗੁਰੂ ਉਦੋਂ ਆਉਂਦਾ ਜਦੋਂ ਤੇਰਾ ਉਦਮ ਦਾ ਕਦਮ ਚੱਕਿਆ ਗਿਆ। ਹੁਣ ਅਸੀਂ ਉਹ ਉਦਮ ਕਰਨਾ ਨਿੱਤ ਦੀ ਸੰਗਤ ਕਰਕੇ, ਤੇ ਜਿਸ ਦਿਨ ਉਸ ਦੇ ਵਿੱਚੋਂ ਗੁਰੂ ਰਹਿਮਤ ਦੇ ਘਰ ਵਿੱਚ ਆ ਗਿਆ, ਕਿਉਂਕਿ ਸਤ ਸੰਗੀਆਂ ਦੀ ਸੰਗਤ ਪਹਿਲਾਂ ਹੈ ਤੇ ਉਸ ਤੋਂ ਬਾਅਦ ਗੁਰੂ ਦੀ ਰਹਿਮਤ ਆਏਗੀ। ਜਦੋਂ ਗੁਰੂ ਦੀ ਰਹਿਮਤ ਆ ਗਈ, ਜਿਸ ਦਿਨ ਗੁਰੂ ਨੇ ਕਰੋੜਾਂ ਕਦਮ ਚੱਲ ਕੇ ਤੈਨੂੰ ਆਪਣੇ ਗਲੇ ਨਾਲ ਲਾ ਲਿਆ ਗੁਰਸਿੱਖਾ, ਉਹਦੇ ਤੇਰਾ ਤਨ ਨਹੀਂ ਸਿਮਰੇਗਾ, ਉਹਦੇ ਤੇਰਾ ਮਨ ਸਿਮਰੇਗਾ। ਆਖੋ ਸਤਨਾਮ। ਹੁਣ ਜਿਸ ਦਿਨ ਮਨ ਸਿਮਰਨ ਦੇ ਵਿੱਚ ਜੁੜ ਗਿਆ ਤੇ ਮਨ ਤੋਂ ਬਾਅਦ ਰੋਮ ਰੋਮ ਸਿਮਰੇਗਾ। ਹੁਣ ਰੋਮ ਕਰੋੜਾਂ ਨੇ ਸਰੀਰ ਦੇ, ਤੇ ਫਿਰ ਇੱਕ ਜਪਜੀ ਸਾਹਿਬ ਕੀ ਕਰੋੜਾਂ ਜਪਜੀ ਸਾਹਿਬ ਹੁੰਦੇ ਨੇ। ਆਖੋ ਸਤਨਾਮ। ਪਰ ਉਹਦੇ ਜਿਹਦਾ ਰੋਮ ਸਿਮਰ ਰਿਹਾ, ਜਿਹਦਾ ਮਨ ਸਿਮਰ ਰਿਹਾ, ਕਿਉਂਕਿ ਅੱਜ ਮਨ ਤੇ ਮਾਇਆ ਹੈ। ਜਿਸ ਦਿਨ ਮਨ ਤੇ ਗੁਰੂ ਦਾ ਪਹਿਰਾ ਹੋ ਗਿਆ, ਚੌਗਿਰਦ ਹਮਾਰੇ ਰਾਮਕਾਰ ਦੁੱਖ ਲੱਗੈ ਨਾ ਭਾਈ। ਜਿੱਦੇ ਗੁਰੂ ਇਰਦ ਗਿਰਦ ਖੜ ਗਿਆ, ਉਹਦੇ ਮਨ ਸਿਮਰੇਗਾ, ਉਹਦੇ ਰੋਮ ਰੋਮ ਸਿਮਰੇਗਾ, ਤੇ ਉਹਦੇ ਹੀ ਆ ਸੰਤਾਂ ਵਾਲੀ ਅਵਸਥਾ ਹੋਏਗੀ, ਜਿਹੜੀ ਸੰਤਾਂ ਦੀ ਅਵਸਥਾ ਸੀ। ਕਹਿਣ ਨੂੰ ਮੇਰੇ ਵਰਗਾ ਕਹਿ ਦਿੰਦਾ ਹੈ ਇੰਨੀ ਬਾਣੀ ਕਿਵੇਂ ਪੜ੍ਹੀ ਜਾਊ, ਅੱਧਾ ਘੰਟਾ ਲੱਗਦਾ ਹੈ। ਪਰ ਉਹ ਅੱਧਾ ਘੰਟਾ ਇੱਕ ਪਾਠ ਨਹੀਂ ਹੁੰਦਾ, ਕਰੋੜਾਂ ਪਾਠ ਹੁੰਦੇ ਨੇ। ਆਖੋ ਸਤਨਾਮ। ਸਾਥੋਂ ਨਹੀਂ ਹੁੰਦੇ, ਪਰ ਰੱਬ ਦੇ ਪਿਆਰਿਆਂ ਤੋਂ ਹੁੰਦੇ ਨੇ। ਇਸ ਕਰਕੇ ਗੁਰਸਿੱਖੋ ਬਾਣੀ ਨਾਲ ਜੁੜੋ, ਬਾਣੀ ਜੀਵਨ ਦਾ ਅੰਗ ਬਣਨਾ ਚਾਹੀਦਾ ਹੈ। ਜਿਸ ਦਿਨ ਬਾਣੀ ਅੰਦਰ ਵਸ ਗਈ, ਜਿਸ ਦਿਨ ਤੁਹਾਡਾ ਮਨ ਗਾਉਣ ਲੱਗ ਪਿਆ, ਗੁਰੂ ਦਾ ਹੱਥ ਆਪਣੇ ਆਪ ਹੀ ਤੇਰੇ ਸਿਰ ਤੇ ਆ ਜਾਏਗਾ। ਆਖੋ ਸਤਨਾਮ। ਰਹਿਮਤ ਫਿਰ ਹੋਣੀ ਹੈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਆਹ ਵਡਿਆਈਆਂ, ਆਹ ਸਰਦਾਰੀਆਂ ਜਿਹੜੀਆਂ ਸਾਨੂੰ ਬਖਸ਼ੀਆਂ ਨੇ, ਇਹ ਵਾਹਿਗੁਰੂ ਦੀ ਰਹਿਮਤ ਨਾਲ ਪ੍ਰਾਪਤ ਹੋਈਆਂ ਹੈ, ਕਿਉਂਕਿ ਚਾਰੇ ਪਾਸੇ ਜੇ ਕਿਤੇ ਰਹਿਮਤ ਹੈ, ਉਹ ਹਰੀ ਪਰਮੇਸ਼ਰ ਦੇ ਨਾਮ ਦੀ ਹੈ। ਨਾਮ ਕਰਕੇ ਹੀ ਅਸੀਂ ਉਹਨਾਂ ਨੂੰ ਅੱਜ ਵੀ ਯਾਦ ਪਏ ਕਰਦੇ ਹਾਂ। ਅੱਜ ਵੀ ਸੰਤਾਂ ਦੀ ਤਸਵੀਰ ਤੋਂ ਐਵੇਂ ਨਹੀਂ ਡਰਦੇ ਕਿ ਐਵੇਂ ਹੀ ਡਰੀ ਜਾਂਦੇ ਨੇ, ਕਿਉਂਕਿ ਉਸ ਤਸਵੀਰ ਦੇ ਅੰਦਰ ਅੱਜ ਵੀ ਨਾਮ ਵਰਤਦਾ ਹੈ। ਆਖੋ ਸਤਨਾਮ। ਨਾਮ ਤੇ ਨਹੀਂ ਕਿਤੇ ਗਿਆ। ਜੇ ਨਾਮ ਨਹੀਂ ਗਿਆ ਤੇ ਫਿਰ ਸੰਤ ਵੀ ਕਿਤੇ ਨਹੀਂ ਗਏ, ਉਹ ਵੀ ਅਕਾਲ ਪੁਰਖ ਵਿੱਚ ਅਭੇਦ ਜ਼ਰੇ ਜ਼ਰੇ ਵਿੱਚ ਸਮਾਏ ਨੇ, ਇਸੇ ਕਰਕੇ ਡਰਦੇ ਨੇ। ਆਖੋ ਸਤਨਾਮ। ਤੇ ਇਹ ਵਡਿਆਈ ਨਾਮ ਦੀ ਹੈ। ਆਠ ਪਹਿਰ ਗੁਣ ਗਾਈ, ਤੇ ਜਦੋਂ ਕਿਸੇ ਨੂੰ ਇਹ ਵਡਿਆਈ ਦਿੰਦਾ ਹੈ, ਆ ਅੱਠੇ ਪਹਿਰ ਗਾਉਣ ਦਾ ਮਤਲਬ ਵੀ ਉਹੀ ਮਨ ਗਾਉਣਾ ਹੈ, ਤਨ ਗਾਉਣਾ ਨਹੀਂ। ਤਨ ਕਦੇ ਵੀ ਅੱਠੇ ਪਹਿਰ ਨਹੀਂ ਗਾ ਸਕਦਾ, ਅਸੀਂ ਸੌਣਾ ਵੀ ਹੈ, ਅਸੀਂ ਆਰਾਮ ਵੀ ਕਰਨਾ ਹੈ, ਪਰ ਜਿਸ ਦਿਨ ਮਨ ਗਾਉਣ ਲੱਗ ਪੈਂਦਾ ਹੈ ਤੇ ਉਸੇ ਦਿਨ ਮਹਾਰਾਜ ਕਹਿੰਦੇ ਜਾਗਤ ਤੇ ਸੁਪਨਾ ਭਲਾ ਜਿਤ ਵਸੀਐ ਪ੍ਰਭ ਕੈ ਸੰਗ, ਉਹਦੇ ਸੁੱਤਿਆਂ ਵੀ ਨਾਮ ਜਪਿਆ ਜਾਂਦਾ ਹੈ। ਆ ਉਹ ਅਵਸਥਾ ਹੈ ਅੱਠੇ ਪਹਿਰ ਗੁਣ ਗਾਈ, ਤੇ ਫਿਰ ਗੁਰਸਿੱਖ ਅੱਠੇ ਪਹਿਰ ਪਰਮਾਤਮਾ ਦੇ ਗੁਣ ਗਾਉਂਦਾ ਹੈ। ਤੇ ਮਹਾਰਾਜ ਕਹਿੰਦੇ ਪਰ ਇਹ ਦਾਤ ਆਪਣੇ ਆਪ ਨਹੀਂ ਮਿਲਦੀ, ਗੁਰ ਪੂਰੇ ਤੇ ਪਾਈ। ਇਹ ਦਾਤ ਭਾਈ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਤੋਂ ਮਿਲਦੀ ਹੈ, ਐਵੇਂ ਨਹੀਂ ਇਹ ਦਾਤ ਮਿਲਦੀ। ਇਸ ਕਰਕੇ ਗੁਰੂ ਕੋਲੇ ਚੱਲ ਕੇ ਆਉਣਾ ਹੀ ਪਏਗਾ ਜੇ ਦਾਤ ਲੈਣੀ ਹੈ। ਫਿਰ ਗੁਰੂ ਨੇ ਹੁਣ ਇੱਕ ਹੋਰ ਸਾਡੇ ਚ ਕਮੀ ਹੈ, ਅਸੀਂ ਸਮਝਦੇ ਜਦੋਂ ਗੁਰਦੁਆਰਾ ਸਾਹਿਬ ਐਂਟਰ ਹੋ ਗਏ ਨਾ, ਲੈ ਵੀ ਹੁਣ ਆਪਾਂ ਕੋਈ ਗਲਤ ਕੰਮ ਨਹੀਂ ਕਰਨਾ, ਹੁਣ ਨਹੀਂ ਮਾੜਾ ਕੰਮ ਕਰਨਾ, ਕਿਉਂਕਿ ਇੱਥੇ ਗੁਰੂ ਗ੍ਰੰਥ ਸਾਹਿਬ ਬੈਠਾ ਹੈ। ਗੁਰਸਿੱਖਾ, ਗੁਰੂ ਤਾਂ ਤੇਰੇ ਅੰਗ ਸੰਗ ਨਾਲ ਹੈ। ਆਖੋ ਸਤਨਾਮ। ਉਹ ਕੋਈ ਵੀ ਸਮਾਂ ਨਹੀਂ ਜਦੋਂ ਗੁਰੂ ਤੇਰੇ ਨਾਲ ਨਹੀਂ। ਬਸ ਇੱਕੋ ਹੀ ਗੱਲ ਬੇਨਤੀ ਕਰਿਆ ਕਰ, ਸਤਿਗੁਰੂ ਪਰਿਵਾਰ ਸਤਸੰਗੀ ਹੋ ਜੇ। ਜਿਹਦਾ ਪਰਿਵਾਰ ਸਤਸੰਗੀ ਹੈ ਉਹਦੇ ਵਰਗਾ ਦੁਨੀਆ ਤੇ ਕੋਈ ਸੌਖਾ ਨਹੀਂ। ਉਹਦੇ ਕੋਲੇ ਆਨੰਦ ਹੈ, ਉਹਦੇ ਕੋਲੇ ਖਿੜਾਓ ਹੈ, ਉਹਦੇ ਕੋਲੇ ਵਾਹਿਗੁਰੂ ਜੀ ਦੀ ਰਹਿਮਤ ਹੈ। ਹੁਣ ਦੇਖੋ ਆਪਾਂ ਸਾਰੇ ਹੀ ਨਿਤਨੇਮ ਕਰਦੇ ਹਾਂ, ਮੈਂ ਕੋਈ ਵੱਖਰਾ ਨਹੀਂ ਕਰਦਾ, ਆਪਾਂ ਸਾਰੇ ਕਰਦੇ ਹਾਂ। ਇੱਕ ਦਿਨ ਕੀ ਹੋਇਆ ਨਾ, ਭਾਵਨਾ ਬਣੀ ਵੀ ਜਿਹੜਾ ਕੀਰਤਨ ਸੋਹਲਾ ਸਾਹਿਬ ਆਪਾਂ ਕਰਦੇ ਹਾਂ ਨਾ, ਉਹ ਮੈਂ ਬੱਚਿਆਂ ਤੋਂ ਕਰਾਵਾਂ। ਦੋ ਬੱਚੇ ਮੇਰੇ ਬੱਚੀਆਂ ਨੇ, ਦੋ ਜੀ ਅਸੀਂ ਆਪ ਚਾਰੇ ਅਸੀਂ ਬਹਿ ਗਏ ਤੇ ਬੱਚਿਆਂ ਨੂੰ ਮੈਂ ਕਿਹਾ ਕੀਰਤਨ ਸੋਹਲਾ ਕਰੋ। ਬੱਚਿਆਂ ਨੇ ਕੀਰਤਨ ਸੋਹਲਾ ਆਰੰਭ ਕੀਤਾ, ਜਿਹੜਾ ਉਹ ਆਨੰਦ ਉਹ ਰਸ ਆਇਆ ਮੈਂ ਬਿਆਨ ਨਹੀਂ ਕਰ ਸਕਦਾ, ਕਿਉਂਕਿ ਇੱਥੇ ਪਰਿਵਾਰ ਸਤਸੰਗੀ ਬਣਾਉਣਾ ਹੈ ਤੇ ਉਹ ਸਤਸੰਗੀ ਗੁਰੂ ਦੀ ਕਿਰਪਾ ਨਾਲ ਬਣਨਾ, ਅਸੀਂ ਨਹੀਂ ਬਣਾ ਸਕਦੇ, ਨਾ ਸਾਡੇ ਕੋਲ ਇੰਨੀ ਤਾਕਤ ਹੈ। ਪਰ ਜੇ ਗੁਰੂ ਚਾਹਵੇ ਤੇ ਰਹਿਮਤ ਦੇ ਘਰ ਵਿੱਚ ਆ ਕੇ ਜੀਵਨ ਵੀ ਸੰਵਾਰਦਾ ਹੈ ਤੇ ਰਹਿਮਤ ਵੀ ਕਰਦਾ, ਉੱਥੇ ਫਿਰ ਉਹ ਆਨੰਦ ਉਹ ਖਿੜਾਓ ਅੰਦਰ ਦਾ ਪ੍ਰਾਪਤ ਹੁੰਦਾ ਜਿਹੜਾ ਕਦੇ ਮਿਟਦਾ ਹੀ ਨਹੀਂ। ਉਹ ਭਾਵੇਂ ਤੱਤੀ ਤਵੀ ਤੇ ਬੈਠਾ ਹੋਵੇ ਤੇ ਭਾਵੇਂ ਖੋਪਰ ਲਹਿੰਦਾ ਹੋਵੇ, ਉਹ ਆਨੰਦ ਨਹੀਂ ਕਿਤੇ ਜਾਂਦਾ। ਆਖੋ ਸਤਨਾਮ। ਇਸ ਕਰਕੇ ਗੁਰੂ ਤੋਂ ਆਪਾਂ ਆਨੰਦ ਲੈਣਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਦਾਤ ਹੀ ਗੁਰ ਪੂਰੇ ਤੇ ਪਾਈ, ਇਹ ਗੁਰੂ ਤੋਂ ਪ੍ਰਾਪਤ ਹੋਣੀ ਹੈ। ਇਹ ਰਹਾਉ ਦਾ ਬੰਦ, ਮਤਲਬ ਵਿਸ਼ਾ, ਇਸ ਸ਼ਬਦ ਦਾ ਵਿਸ਼ਾ ਹੈ। ਹੁਣ ਇਸ ਵਿਸ਼ੇ ਨੂੰ ਗੁਰੂ ਸਾਹਿਬ ਜੀ ਕਿਸ ਤਰੀਕੇ ਆਪਾਂ ਨੂੰ ਸਮਝਾ ਰਹੇ ਨੇ, ਆਓ ਰਲ ਮਿਲ ਕਰਕੇ ਵਿਚਾਰਨਾ ਕਰੀਏ। ਸੋਰਠ ਮਹੱਲਾ ਪੰਜਵਾਂ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸੋਰਠ ਰਾਗਣੀ ਅੰਦਰ 625-26 ਅੰਗ ਉੱਤੇ ਰਹਿਮਤ ਕਰਦੇ ਨੇ।
ਤੇ ਮਹਾਰਾਜ ਜੀ ਕਹਿੰਦੇ ਜਿਤ ਪਾਰ ਬ੍ਰਹਮ ਚਿਤ ਆਇਆ। ਐ ਭਾਈ, ਜਿਹੜੇ ਗੁਰਸਿੱਖਾਂ ਦੇ, ਜਿਹੜੀ ਗੱਲ ਆਪਾਂ ਹੁਣ ਰਹਾਉ ਦੇ ਬੰਦ ਵਿੱਚ ਸਮਝੀ, ਉਹਦੇ ਨਾਲ ਜੋੜ ਕੇ ਹਰ ਇੱਕ ਬਚਨ ਨੂੰ ਵਿਚਾਰਾਂਗੇ ਤੇ ਸਾਰੇ ਸ਼ਬਦ ਦੀ ਸਮਝ ਆ ਜਾਏਗੀ। ਹੁਣ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੇ ਕਿਹਾ ਸੀ ਗੁਰ ਪੂਰੇ ਤੇ ਪਾਈ। ਇਹ ਭਾਈ ਦਾਤ ਰਹਿਮਤ ਦੀ ਕਿੱਥੋਂ ਮਿਲਦੀ ਹੈ? ਪੂਰੇ ਗੁਰੂ ਤੋਂ। ਹੁਣ ਮਹਾਰਾਜ ਕਹਿੰਦੇ ਜਿਤ ਪਾਰ ਬ੍ਰਹਮ ਚਿਤ ਆਇਆ, ਜਦੋਂ ਪੂਰਾ ਗੁਰੂ ਰਹਿਮਤ ਦੇ ਘਰ ਵਿੱਚ ਆਇਆ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਗੁਰਸਿੱਖ ਦੇ ਹਿਰਦੇ ਘਰ ਵਿੱਚ ਵਾਹਿਗੁਰੂ ਪਰਮੇਸ਼ਰ ਪ੍ਰਗਟ ਹੋ ਕੇ ਬਹਿ ਗਿਆ। ਆਖੋ ਸਤਨਾਮ। ਇੱਕ ਗੱਲ ਬੇਨਤੀ ਕਰਾਂ, ਹੁਣ ਆਪਾਂ ਅੱਖਾਂ ਮੀਚਾਂਗੇ ਨਾ, ਅੰਧੇਰਾ ਦਿਸੇਗਾ, ਹੋਰ ਕੁਝ ਨਹੀਂ ਦਿਸਣਾ। ਤੇ ਜਿਸ ਦਿਨ ਪਾਰ ਬ੍ਰਹਮ ਗੁਰੂ ਅੰਦਰ ਵਸ ਗਿਆ, ਅੰਦਰ ਦਾ ਪ੍ਰਕਾਸ਼ ਹੋ ਗਿਆ, ਫਿਰ ਅੱਖਾਂ ਮੀਚਾਂਗੇ, ਅੰਧੇਰਾ ਨਹੀਂ, ਗਿਆਨ ਦਾ ਪ੍ਰਕਾਸ਼ ਦਿਸੇਗਾ। ਅੱਜ ਅੱਖਾਂ ਖੋਲੋਗੇ ਆਕਾਰ ਦਿਸਣਗੇ, ਪਰ ਜਿਸ ਦਿਨ ਗੁਰੂ ਅੰਦਰ ਵਸ ਗਿਆ ਨਾ, ਪ੍ਰਕਾਸ਼ ਹੋ ਗਿਆ, ਅੱਖਾਂ ਖੋਲੋਗੇ ਨਿਰਾਕਾਰ ਦਿਸੇਗਾ। ਆਖੋ ਸਤਨਾਮ। ਉਹ ਉਦੋਂ ਹੀ ਹੋਏਗਾ। ਮਹਾਰਾਜ ਜੀ ਕਹਿੰਦੇ ਜਿਤ ਪਾਰ ਬ੍ਰਹਮ ਚਿਤ ਆਇਆ, ਜਿਨ੍ਹਾਂ ਦੇ ਹਿਰਦੇ ਘਰ ਵਿੱਚ ਪਰਮਾਤਮਾ ਵਸ ਜਾਂਦਾ ਹੈ, ਸੋ ਘਰ ਦਈਏ ਵਸਾਇਆ, ਉਸ ਹਿਰਦੇ ਰੂਪੀ ਘਰ ਨੂੰ ਪ੍ਰੇਰਕ ਵਾਹਿਗੁਰੂ ਪਰਮੇਸ਼ਰ ਆਪ ਵਸਾ ਦਿੰਦਾ ਹੈ। ਜਿਹਦਾ ਘਰ ਪਰਮੇਸ਼ਰ ਹਿਰਦਾ ਘਰ ਵਸਾਵੇ, ਉਸ ਹਿਰਦੇ ਘਰ ਵਿੱਚ ਕਦੇ ਦੁੱਖ ਪੋ ਨਹੀਂ ਸਕਦਾ। ਆਖੋ ਸਤਨਾਮ। ਉੱਥੇ ਗਿਆਨ ਦਾ ਪ੍ਰਕਾਸ਼ ਹੋਏਗਾ, ਉੱਥੇ ਅੰਦਰ ਵੀ ਪ੍ਰਕਾਸ਼ ਤੇ ਬਾਹਰ ਵੀ ਪ੍ਰਕਾਸ਼। ਉਹ ਬੰਦਾ ਭਾਈ ਕਨ੍ਹਈਆ ਬਣ ਸਕਦਾ ਹੈ। ਆਖੋ ਸਤਨਾਮ। ਕਿਉਂਕਿ ਅੰਦਰ ਵਾਹਿਗੁਰੂ ਹੈ ਤੇ ਜਦੋਂ ਅੱਖਾਂ ਖੋਲ ਕੇ ਦਿਵ ਦ੍ਰਿਸ਼ਟੀ ਪ੍ਰਾਪਤ ਹੋ ਜਾਏਗੀ ਤੇ ਤੱਕਾਂਗੇ ਨਿਰਾਕਾਰ ਦਿਸੇਗਾ। ਮਹਾਰਾਜ ਕਹਿੰਦੇ ਐ ਸਿੱਖਾ, ਆ ਤੈਨੂੰ ਰੱਬ ਵਿਖਾਈਏ ਤੇਰੀਆਂ ਇਹਨਾਂ ਅੱਖਾਂ ਦੇ ਨਾਲ, ਪਰ ਉਹਦੇ ਵਾਸਤੇ ਅੰਦਰ ਵਾਹਿਗੁਰੂ ਵਸਣਾ ਚਾਹੀਦਾ ਹੈ। ਤਾਂ ਸਹਸਾ ਸਗਲ ਮਿਟਾਇਆ, ਪਾਪ ਝੋਰੇ ਦੁੱਖ ਦਰਦ ਸਹਿਮ ਸਾਰੇ ਗੁਰੂ ਚੱਕ ਦਿੰਦਾ ਹੈ, ਕੇਵਲ ਤੇ ਕੇਵਲ ਉੱਥੇ ਵਾਹਿਗੁਰੂ ਦੀ ਰਹਿਮਤ ਰਹਿ ਜਾਂਦੀ। ਆਖੋ ਸਤਨਾਮ। ਤੇ ਮਹਾਰਾਜ ਜੀ ਕਹਿੰਦੇ ਹਰ ਕੇ ਨਾਮ ਕੀ ਵਡਿਆਈ, ਇਹ ਸਾਰੀ ਵਡਿਆਈ ਹਰੀ ਨਾਮ ਦੀ ਹੈ। ਆਠ ਪਹਿਰ ਗੁਣ ਗਾਈ, ਜਦੋਂ ਮਨੁੱਖ ਗੁਰੂ ਦੀ ਰਹਿਮਤ ਦੇ ਨਾਲ ਅੱਠੇ ਪਹਿਰ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਗੁਰ ਪੂਰੇ ਤੇ ਪਾਈ, ਇਹ ਦਾਤ ਅੱਠੇ ਪਹਿਰ ਦੀ ਪੂਰੇ ਗੁਰੂ ਤੋਂ ਮਿਲਦੀ ਹੈ। ਰਹਾਉ ਵਿਸ਼ਰਾਮ ਦੇ ਕੇ ਸਮਝਾਉਂਦੇ ਨੇ ਪ੍ਰਭ ਕੀ ਅਕਥ ਕਹਾਣੀ। ਐ ਭਾਈ, ਜਿਹੜਾ ਪ੍ਰਭੂ ਹੈ, ਪਰਮਾਤਮਾ ਹੈ, ਉਹਦੀ ਕਹਾਣੀ ਜੇ ਸਮਝਣੀ ਹੈ, ਆਹ ਸਾਰਾ ਸੰਸਾਰ ਹੀ ਉਹਦਾ ਸਰੂਪ ਹੈ, ਕਿਉਂਕਿ ਉਹਦੇ ਤਿੰਨ ਸਰੂਪ ਦੱਸੇ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਭਾਈ ਨੰਦ ਲਾਲ ਜੀ ਨੂੰ। ਤੀਨ ਰੂਪ ਹੈ ਮੋਹਿ ਕੇ, ਸੁਨਹੁ ਨੰਦ ਚਿਤ ਲਾਏ, ਨਿਰਗੁਣ ਸਰਗੁਣ ਗੁਰ ਸ਼ਬਦ ਸਰੂਪ ਕਹੋ ਤੋਹੇ ਸਮਝਾਏ। ਪਹਿਲਾਂ ਸ਼ਬਦ ਸਰੂਪ ਅਕਾਲ ਪੁਰਖ ਨਾਲ ਜੁੜਨਾ ਪਏਗਾ, ਫਿਰ ਜਿਹੜਾ ਨਿਰਗੁਣ ਹੈ ਉਹ ਅੰਦਰ ਪ੍ਰਗਟ ਹੋਏਗਾ, ਫਿਰ ਜਿਹੜਾ ਪ੍ਰਤੱਖ ਸਰਗੁਣ ਹੈ ਉਹਦੇ ਵਿੱਚੋਂ ਰੱਬ ਦਿਸੇਗਾ। ਮਹਾਰਾਜ ਜੀ ਕਹਿੰਦੇ ਤਾਂ ਪ੍ਰਭ ਕੀ ਅਕਥ ਕਹਾਣੀ, ਉਹਦੀ ਫਿਰ ਕਹਾਣੀ ਅਕਥ ਨਜ਼ਰ ਆਏਗੀ ਵੀ ਆਹ ਸੁੰਦਰ ਸਰੂਪ ਬੈਠੇ ਨੇ, ਕਿੰਨੇ ਸੋਹਣੇ ਨੇ, ਤੇ ਉਹ ਰੱਬ ਪਰਮਾਤਮਾ ਕਿੰਨਾ ਸੋਹਣਾ ਹੋਏਗਾ। ਆਖੋ ਸਤਨਾਮ। ਫਿਰ ਬੰਦੇ ਦੀ ਭਾਵਨਾ ਵੱਧਦੀ ਹੋਈ ਜਾਂਦੀ, ਪਿਆਰ ਵੱਧਦਾ ਹੀ ਜਾਂਦਾ ਹੈ। ਜਿੰਨਾ ਪਿਆਰ ਵਧੇਗਾ ਓਨਾ ਵੈਰਾਗ ਵੀ ਵਧੇਗਾ, ਤੇ ਜਿੰਨਾ ਵੈਰਾਗ ਵਧੇਗਾ ਓਨਾ ਉਸ ਵਾਹਿਗੁਰੂ ਦੇ ਨਾਲ ਅਭੇਦਤਾ ਵਧੇਗੀ, ਲੀਨਤਾ ਵਧੇਗੀ, ਜਿਹਦੇ ਨਾਲ ਉਹ ਵਾਹਿਗੁਰੂ ਰਹਿਮਤ ਕਰਕੇ ਸਿੱਖ ਨੂੰ ਆਪਣਾ ਰੂਪ ਦੇ ਦਿੰਦਾ ਹੈ। ਆਖੋ ਸਤਨਾਮ। ਜਨ ਬੋਲਹਿ ਅੰਮ੍ਰਿਤ ਬਾਣੀ। ਹੁਣ ਕਹਿੰਦੇ ਜਦੋਂ ਨਾ ਸੇਵਕ ਬਣ ਗੁਰੂ ਕੀ ਅੰਮ੍ਰਿਤ ਰੂਪੀ ਬਾਣੀ ਨੂੰ ਸੁਣਦਾ, ਪੜ੍ਹਦਾ, ਵਿਚਾਰਦਾ, ਗਾਉਂਦਾ ਹੈ, ਤਾਂ ਉਹ ਅਕਥ ਨੂੰ ਕਥਨ ਕਰਨ ਦੀ ਸਮਰੱਥਾ ਗੁਰੂ ਦੇ ਦਿੰਦਾ ਹੈ। ਆਖੋ ਸਤਨਾਮ। ਉਹ ਵਾਹਿਗੁਰੂ ਕੀ ਹੈ, ਵਾਹਿਗੁਰੂ ਕਿਹਦਾ ਹੈ? ਉਹ ਸਭਨਾਂ ਦੇ ਵਿੱਚ ਬੈਠਾ ਹੋਇਆ ਵਾਹਿਗੁਰੂ ਆਪ ਹੀ ਆਪਣਾ ਰੂਪ ਵਿਖਾ ਦਿੰਦਾ ਹੈ। ਪਰ ਉਹ ਵਿਖਾਉਂਦਾ ਉਦੋਂ ਹੈ ਜਦੋਂ ਜਨ ਬਣ ਕੇ, ਸੇਵਕ ਬਣ ਕੇ ਗੁਰੂ ਦੇ ਦਰ ਤੇ ਬਾਣੀ ਨੂੰ ਗਾਉਂਦਾ ਹੈ, ਤਾਂ ਉਹ ਰਹਿਮਤਾਂ ਕਰਦਾ ਹੈ। ਦੇਖੋ ਗੁਰਸਿੱਖੋ, ਪੰਕਤੀਆਂ ਦੋ ਰਹਿ ਗਈਆਂ, ਮੈਂ ਸਮਾਪਤੀ ਕਰਾਂ। ਸਾਡੇ ਘਰ ਵਿੱਚ ਮੰਗਤਾ ਆਉਂਦਾ ਹੈ, ਮੰਗਤਾ ਆ ਕੇ ਕੁਝ ਮੰਗਦਾ ਹੈ, ਅਸੀਂ ਅੰਦਰੋਂ ਹੀ ਆਵਾਜ਼ ਦਿੰਨੇ ਹਾਂ, ਭਾਈ ਅੱਗੇ ਚਲਾ ਜਾ, ਪਰ ਮੰਗਤਾ ਖੜਾ ਹੈ। ਉਹ ਫਿਰ ਕਹਿੰਦਾ ਹੈ ਵੀ ਮੈਨੂੰ ਕੋਈ ਪਾਓ ਕੁਝ ਦਾਣਾ ਫੱਕਾ ਆਟਾ, ਤੇ ਬੰਦਾ ਫਿਰ ਅੰਦਰੋਂ ਆਵਾਜ਼ ਦਿੰਦਾ ਭਾਈ ਗਾਂਹ ਚਲਾ ਜਾ, ਉਹ ਫਿਰ ਨਹੀਂ ਜਾਂਦਾ। ਤੀਜੀ ਵਾਰ ਖਿੱਝ ਕੇ ਕਹਿੰਦਾ ਤੈਨੂੰ ਸੁਣਿਆ ਨਹੀਂ, ਗਾਂਹ ਚਲਾ ਜਾ। ਚੌਥੀ ਕੁ ਵਾਰ ਕਹਿੰਦਾ ਹੱਟਾ ਕੱਟਾ ਕੰਮ ਨਹੀਂ ਹੁੰਦਾ। ਤੇ ਜਦੋਂ ਉਹ ਨਹੀਂ ਜਾਂਦਾ ਨਾ, ਪੰਜਵੀਂ ਕੁ ਵਾਰ ਕਹਿੰਦਾ ਪਾ ਆਟੇ ਦੀ ਕੌਲੀ ਗਾਂਹ ਜਾਏ। ਹੁਣ ਗੁਰਸਿੱਖੋ ਵਿਚਾਰਿਓ, ਬੜੀ ਵਿਚਾਰਨ ਵਾਲੀ ਗੱਲ ਹੈ। ਜੇ ਮੰਗਤਾ ਬਣਿਆ ਸੀ, ਅਸੀਂ ਚਾਹੁੰਦੇ ਨਹੀਂ ਸੀ ਕੁਝ ਦੇਣਾ, ਪਰ ਫਿਰ ਵੀ ਸਾਡੇ ਕੋਲੋਂ ਲੈ ਗਿਆ। ਹੁਣ ਗੁਰਸਿੱਖੋ, ਜੇ ਗੁਰੂ ਕੋਲੇ ਮੰਗਤੇ ਬਣਾਂਗੇ ਨਾ, ਫੇਰ ਹੀ ਕਿਰਪਾ ਹੋਏਗੀ। ਆਖੋ ਸਤਨਾਮ। ਇੱਥੇ ਹੰਕਾਰ ਦਾ ਸੀਸ ਨਹੀਂ ਚੱਲਦਾ, ਇੱਥੇ ਨਿਮਰਤਾ ਦਾ ਸੀਸ ਮੰਗਤਾ ਬਣ ਚੱਲਦਾ ਹੈ। ਤੇ ਮਹਾਰਾਜ ਕਹਿੰਦੇ ਜਦੋਂ ਇਹ ਬਣ ਕੇ ਅੰਮ੍ਰਿਤ ਬਾਣੀ ਗਾਉਂਦਾ ਹੈ, ਬਸ ਫਿਰ ਅਕਥ ਕਥਨ ਜਿਹੜਾ ਕਰਨਾ ਹੈ ਉਹ ਸਮਝ ਆ ਜਾਂਦੀ ਹੈ। ਨਾਨਕ ਦਾਸ ਵਖਾਣੀ, ਤੇ ਦਾਸ ਭਾਵ ਧਾਰ ਕੇ ਜਦੋਂ ਉਹ ਗੁਰੂ ਉਹਦੇ ਤੇ ਰਹਿਮਤ ਕਰਦਾ ਹੈ, ਉਹ ਫਿਰ ਵਿਖਿਆਨ ਕਰਦਾ ਹੈ, ਉਹ ਫਿਰ ਬਾਣੀ ਨੂੰ ਉਚਾਰਦਾ ਹੈ, ਬਾਣੀ ਵਿਆਖਿਆ ਨਾਲ ਜੁੜਦਾ ਹੈ, ਤੇ ਆਪ ਵੀ ਬਾਣੀ ਨੂੰ ਪੜ੍ਹ ਕੇ ਵਿਚਾਰ ਕੇ ਵਿਚਾਰਵਾਨ ਹੁੰਦਾ ਹੈ। ਮਹਾਰਾਜ ਕਹਿੰਦੇ ਜਦੋਂ ਦਾਸਾ ਭਾਵ ਦਿੰਦਾ ਹੈ ਨਾ, ਤੇ ਵਿਖਿਆਨ ਵੀ ਫੇਰ ਹੀ ਆਉਂਦਾ ਹੈ। ਆਖੋ ਸਤਨਾਮ। ਤੇ ਇਹ ਸਾਰੀ ਦਾਤ, ਸਾਰੀ ਕਿਰਪਾ ਇੱਕੋ ਥਾਂ ਤੋਂ ਪ੍ਰਾਪਤ ਹੁੰਦੀ ਹੈ। ਉਹ ਕਿੱਥੋਂ? ਗੁਰ ਪੂਰੇ ਤੇ ਜਾਣੀ। ਜਦੋਂ ਮਨੁੱਖ ਆਪਣਾ ਆਪ ਪੂਰੇ ਗੁਰੂ ਨੂੰ ਸੌਂਪ ਦਿੰਦਾ ਹੈ, ਤਾਂ ਪੂਰਾ ਗੁਰੂ ਫਿਰ ਇਹ ਦਾਤ ਦਿੰਦਾ ਹੈ, ਇਹ ਸਮਝ ਦਿੰਦਾ ਹੈ, ਇਹ ਉੱਚੀ ਮੱਤ ਦਿੰਦਾ ਹੈ, ਜਿਹਦੇ ਨਾਲ ਅਕਾਲ ਪੁਰਖ ਦੇ ਘਰ ਜਾਣ ਵਾਲੀ ਉਹ ਉੱਚੀ ਆਤਮਿਕ ਅਵਸਥਾ ਉਡਾਰੀ ਜਿਹੜੀ ਬੁੱਧੀ ਦੀ ਉਡਾਰੀ ਹੈ, ਉਹ ਸੁਰਤ ਦੀ ਉਡਾਰੀ ਪ੍ਰਾਪਤ ਹੋ ਜਾਂਦੀ ਹੈ ਤੇ ਇੱਕ ਦਿਨ ਉਸ ਅਕਾਲ ਪੁਰਖ ਵਿੱਚ ਅਭੇਦ ਹੋ ਕੇ ਆਪਣੇ ਜੀਵਨ ਦੀ ਬਾਜੀ ਨੂੰ ਜਿੱਤ ਕੇ ਅਕਾਲ ਪੁਰਖ ਨਾਲ ਜਾ ਰਲਦਾ ਹੈ। ਆਖੋ ਸਤਨਾਮ। ਤਾਂ ਗੁਰੂ ਸਾਹਿਬ ਜੀ ਨੇ ਸਾਨੂੰ ਉਪਦੇਸ਼ ਇੱਕੋ ਹੀ ਦਿੱਤਾ ਹੈ, ਸਿੱਖਾ, ਜਿਵੇਂ ਉਹ ਸੂਰਮੇ ਆਪਣਾ ਸੀਸ ਗੁਰੂ ਨੂੰ ਭੇਟ ਕਰਕੇ ਹਮੇਸ਼ਾ ਲਈ ਅਮਰ ਹੋ ਗਏ, ਉਸੇ ਤਰ੍ਹਾਂ ਤੂੰ ਵੀ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਤਨ ਮਨ ਧਨ ਗੁਰੂ ਨੂੰ ਸੌਂਪ ਦੇ ਤੇ ਗੁਰੂ ਦਾ ਹੁਕਮ ਮੰਨ ਕੇ ਜੀਵਨ ਨੂੰ ਸੰਵਾਰ ਲੈ, ਤਾਂ ਹੀ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ ਦੇ ਧਾਰਨੀ ਹੋ ਸਕਾਂਗੇ। ਇੱਥੇ ਹੀ ਸਮਾਪਤੀ, ਭੁੱਲਾਂ ਚੁੱਕਾਂ ਦੀ ਖਿਮਾ। ਗੁਰਸਿੱਖੋ ਜਿੰਨੇ ਵੀ ਬੈਠੇ ਹੋ, ਕਲਗੀਧਰ ਦੁਆਰਾ ਬਖਸ਼ੀ ਗੁਰਫਤਿਹ ਕਰੋ ਪ੍ਰਵਾਨ। ਆਖੋ ਜੀ।